ਕੌਮ ਤੋਂ ਜਦੋਂ ਪੈਸੇ ਇਕੱਠੇ ਕਰਨੇ ਹੁੰਦੇ ਆ, ਇਹਨਾਂ ਦੀਆਂ ਸਿਰਾਂ ਤੇ ਪੱਗਾਂ ਵੀ ਆ ਜਾਂਦੀਆਂ ਨੇ ਤੇ ਇਹ ਬੜੇ ਨਿਮਾਣੇ ਜਿਹੇ ਹੋ ਕੇ ਬੜੇ ਨਿਮਾਣੇ ਜਿਹੇ ਹੋ ਕੇ ਕਹਿੰਦੇ ਆ ਜੀ ਸਾਡੀ ਫਿਲਮ ਨੂੰ ਕਾਮਯਾਬ ਕਰੋ। ਪਰ ਜਦੋਂ ਗਰਾਊਂਡ ਤੇ ਦੇਖੀਏ ਤੇ ਗਰਾਊਂਡ ਤੇ ਜਾ ਕੇ ਇਹ ਸਿੱਖੀ ਦੇ ਵਿਰੁੱਧ ਖੜੇ ਹੋ ਜਾਂਦੇ ਆ। ਮੈਂ ਸਿੱਧਮ ਸਿੱਧੀ ਗੱਲ ਮੈਂ ਲੁਕੋ ਕੇ ਨਹੀਂ ਕਰਦਾ, ਗੱਲ ਕਰਦਾ ਮੈਂ ਗਿੱਪੀ ਗਰੇਵਾਲ ਦੀ, gurpreet ghuggi ਦੀ, ਕਈ ਬੰਦਿਆਂ ਦੀ, ਕਰਮਜੀਤ ਅਨਮੋਲ ਦੀ, ਕਈ ਬੰਦੇ ਨੇ ਜਿਨ੍ਹਾਂ ਦੀ ਫਿਲਮ ਅੱਜ ਅਰਦਾਸ ਆ ਰਹੀ ਹੈ। ਮੈਂ ਫਿਲਮ ਦੇ ਵਿਰੋਧ 'ਚ ਨਹੀਂ ਆ, ਮੈਂ ਮੇਰੇ ਸਿੱਖਾਂ ਨੂੰ, ਸਾਡੀ ਕੌਮ ਨੂੰ ਮੈਂ ਇਹ ਗੱਲ ਸਮਝਾਉਣੀ ਚਾਹੁੰਦਾ, ਇਹ ਦੱਸਣੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਇਹੀ ਲੋਕ ਸੀ ਜਦੋਂ ਸਿੱਖ ਕੌਮ ਕਹਿ ਰਹੀ ਸੀ ਕਿ ਤੁਸੀਂ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਦੇ ਹੱਕ 'ਚ ਖੜੇ ਹੋਵੋ, ਪਰ ਇਹੀ ਘੁੱਗੀ, ਇਹੀ ਗਿੱਪੀ ਗਰੇਵਾਲ, ਇਹੀ ਦੇਵ ਖਰੋੜ ਵਰਗੇ ਉਹ ਕਰਮਜੀਤ ਅਨਮੋਲ ਦੇ ਹੱਕ 'ਚ ਖੜ ਗਏ ਸੀ ਜਾ ਕੇ। ਜਦੋਂ ਤਾਂ ਇਸ ਕੌਮ ਤੋਂ ਪੈਸੇ ਕਮਾਉਣੇ ਐ, ਉਦੋਂ ਤਾਂ ਇਹ ਕੌਮ ਯਾਦ ਆ ਜਾਂਦੀ ਹੈ, ਇਹਨਾਂ ਦੇ ਸਿਰਾਂ ਤੇ ਪੱਗਾਂ ਆ ਜਾਂਦੀਆਂ ਨੇ। ਤੇ ਜਦੋਂ ਗਰਾਊਂਡ ਲੈਵਲ ਤੇ ਕੌਮ ਦੇ ਨਾਲ ਖੜਨਾ, ਕੌਮ ਦੀ ਹਮਾਇਤ ਕਰਨੀ ਹੈ, ਉਦੋਂ ਇਹਨਾਂ ਦੇ ਸੱਪ ਲੜ ਜਾਂਦਾ, ਸੱਪ। ਉਦੋਂ ਇਹਨਾਂ ਦੇ ਸਿਰਾਂ ਤੇ ਪੱਗਾਂ ਵੀ ਲਹਿ ਜਾਂਦੀਆਂ ਨੇ ਤੇ ਇਹ ਕੌਮ ਦੇ ਖਿਲਾਫ ਵੀ ਹੁੰਦੇ ਆ। ਉਹ ਇੰਨੇ ਕੁ ਲਾਲਚੀ ਬੰਦੇ ਆ ਇਹ ਪੰਜਾਬੀਓ, ਇੰਨੇ ਕੁ ਲਾਲਚੀ ਬੰਦੇ ਕਿ ਇਹ ਆਪਣੀ ਫਿਲਮ ਚਲਾਉਣ ਦੀ ਖਾਤਰ ਕੁਝ ਵੀ ਕਰ ਸਕਦੇ ਆ। ਤੇ ਸਾਡੀ ਕੌਮ ਭੋਲੀ ਭਾਲੀ ਲੱਗ ਕੇ ਇਹਨਾਂ ਦੇ ਮਗਰ ਸਿਨੇਮਿਆਂ ਦੇ ਵਿੱਚ ਜਾਂਦੇ ਆ ਤੇ ਇਹਨਾਂ ਨੂੰ ਕਰੋੜਾਂ ਰੁਪਈਆ ਘਰੇ ਬੈਠੇ ਨੂੰ ਕਮਾ ਕੇ ਦੇ ਦਿੰਦੇ ਆ। ਮੈਂ ਪੁੱਛਣਾ ਚਾਹੁੰਦਾ ਕਿ ਕਿੱਥੇ ਸੀ ਇਹ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਖੜਨਾ ਸੀ? ਉਹ ਕੁਰਬਾਨੀ ਯਾਦ ਕਰੋ, ਸ਼ਹੀਦ ਭਾਈ ਬੇਅੰਤ ਸਿੰਘ ਕਿੱਡੀ ਵੱਡੀ ਕੁਰਬਾਨੀ, ਕੌਮ ਦੀ ਪੱਗ ਸਿਰ ਤੇ ਰੱਖ ਦਿੱਤੀ ਸੀ, ਕੌਮ ਨੂੰ ਮੁੜ ਤੋਂ ਜਿਉਂਦਾ ਕਰ ਦਿੱਤਾ ਸੀ। ਤੇ ਉਹਨਾਂ ਦੇ ਬੇਟੇ ਸਰਬਜੀਤ ਸਿੰਘ ਜੀ ਫਰੀਦਕੋਟ ਤੋਂ ਚੋਣ ਲੜਦੇ ਸੀ ਤੇ ਉਹਨਾਂ ਦੇ ਖਿਲਾਫ ਇਹਨਾਂ ਦਾ ਯਾਰ ਕਰਮਜੀਤ ਅਨਮੋਲ ਖੜਾ ਹੋਇਆ ਤੇ ਇਹ ਸਾਰਾ ਨਚਾਰ ਮਹਿਕਮਾ ਇਕੱਠੇ ਹੋਏ ਤੇ ਇਕੱਠੇ ਹੋ ਕੇ ਉਹਦੀ ਹਮਾਇਤ 'ਚ। ਇਹ ਵੀ ਨਹੀਂ ਦੇਖਿਆ ਕਿ ਵਿਰੁੱਧ ਕੌਣ ਖੜਾ ਹੈ, ਇਹ ਵੀ ਨਹੀਂ ਦੇਖਿਆ ਕਿੱਡੀ ਵੱਡੀ ਕੁਰਬਾਨੀ ਹੈ, ਇਹ ਸਿਰਫ ਸਾਡਾ ਯਾਰ ਹੈ। ਆ ਮੈਂ ਦੇਵ ਖਰੋੜ ਨੂੰ ਕਹਿਣਾ ਚਾਹਣਾ, ਓਏ ਭਰਾਵਾ, ਤੂੰ ਹਰੇਕ ਜਿਹੜੀ ਇੰਟਰਵਿਊ ਤੇਰੀ ਆਉਂਦੀ ਹੈ ਉਹਦੇ ਵਿੱਚ ਕਹਿ ਨਾ ਅਸੀਂ ਤਾਂ ਆਪਣੇ ਯਾਰ ਨਾਲ ਖੜੇ ਆ ਤੇ ਹੈਗੇ ਅਸੀਂ ਸਿੱਖਾਂ। ਉਹ ਸਿੱਖਾਂ ਦੀ ਸਿੱਖਾਂ ਦਾ ਸਿਧਾਂਤ ਕੀ ਹੈ? ਸਿੱਖਾਂ ਨੇ ਕੁਰਬਾਨੀਆਂ ਕਿੱਡੀਆਂ ਕੁ ਦਿੱਤੀਆਂ ਨੇ? ਸਿੱਖੀ ਦੀ ਖਾਤਰ ਪਰਿਵਾਰ ਵਾਰਤੇ ਸੀ ਗੁਰੂ ਨੇ, ਆਪਣੇ ਬੱਚੇ ਤੱਕ ਵਾਰਤੇ ਸੀ, ਵਿਛੋੜਾ ਪੈ ਗਿਆ ਸੀ ਸਿੱਖੀ ਦੀ ਖਾਤਰ। ਉਹ ਤੂੰ ਇੱਕ ਆਪਦੇ ਯਾਰ ਨੂੰ ਨਹੀਂ ਛੱਡ ਸਕਿਆ ਕੌਮ ਦੀ ਖਾਤਰ। ਤੂੰ ਕਹਿੰਦਾ ਮੈਂ ਯਾਰੀ ਨਿਭਾਈ ਹੈ, ਤੇ ਫਿਰ ਤੂੰ ਕਾਹਦਾ ਸਿੱਖ ਓਏ? ਇੱਕ ਪਾਸੇ ਕੌਮ ਖੜੀ ਹੈ ਤੇ ਦੂਜੇ ਪਾਸੇ ਤੇਰਾ ਯਾਰ ਹੈ, ਤੇ ਯਾਰ ਚੁਣ ਲਿਆ ਤੇ ਕੌਮ ਨੂੰ ਧੱਕਾ ਦੇਤਾ।
ਤੂੰ ਊਂ ਕਹਾਉਣਾ ਮੈਂ ਸਿੱਖ ਆਂ, ਤੇ ਹਰੇਕ ਇੰਟਰਵਿਊ 'ਚ ਇਹ ਗੱਲ ਛੇੜਨ ਦਾ ਮੁੱਦਾ ਜਿਹੜਾ ਉਹ ਕਿਉਂ ਹਰੇਕ ਇੰਟਰਵਿਊ ਦੇ ਵਿੱਚ? ਕੌਮ ਨਾਲ ਮੱਥਾ ਨਹੀਂ ਲਾਈਦਾ ਭਰਾਵਾ ਦੇਵ ਖਰੋੜਾ, ਕੌਮ ਨਾਲ ਮੱਥਾ ਨਹੀਂ ਲਾਈਦਾ, ਕੌਮ ਨਾਲ ਮੱਥਾ ਨਹੀਂ ਲਾਈ। ਜਿਨ੍ਹਾਂ ਨੇ ਕੌਮ ਨਾਲ ਮੱਥੇ ਲਾਏ ਐ ਤੇ ਉਹ ਅੱਜ ਖੂੰਜੇ ਲੱਗੇ ਬੈਠੇ ਐ। ਇੱਥੇ ਬਹੁਤ ਲੋਕ ਨੇ ਜਿਹੜੇ ਪਹਿਰੂਪੀਏ ਬਣੇ ਫਿਰਦੇ ਐ, ਦਾੜੀਆਂ ਰੱਖਦੇ ਐ, ਪੱਗਾਂ ਬੰਨ੍ਹਦੇ ਐ, ਸਿੱਖ ਕਹਾਉਂਦੇ ਐ ਤੇ ਦੇਖਣ ਨੂੰ ਵੀ ਲੱਗਦੇ ਐ ਕਿ ਸਿੱਖ ਐ, ਪਰ ਅੰਦਰੋਂ ਕੀ ਨੇ? ਅੰਦਰੋਂ ਖੜਦੇ ਕਿਹਨਾਂ ਨਾਲ ਨੇ? ਬੁੱਚੜਾਂ ਦੇ ਨਾਲ, ਜਿਨ੍ਹਾਂ ਨੇ ਸਾਡੀ ਕੌਮ ਨੂੰ ਤਸੀਹੇ ਦਿੱਤੇ ਹੋਣ, ਸਾਡੇ ਅਕਾਲ ਤਖਤ ਢਾਤੇ ਹੋਣ, ਸਾਡੇ ਗੁਰੂ ਦੀਆਂ ਬੇਅਦਬੀਆਂ ਕਰਵਾਤੀਆਂ ਹੋਣ, ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਸੁੱਟਤਾ ਹੋਵੇ, ਤੇ ਖੜਦੇ ਉਹਨਾਂ ਨਾਲ ਨੇ, ਦੇਖਣ ਨੂੰ ਸਿੱਖ ਲੱਗਦੇ ਆ। ਤੇ ਉਹੀ ਗੱਲ ਕੀਤੀ ਆ ਗਿੱਪੀ ਗਰੇਵਾਲ ਵਰਗਿਆਂ ਨੇ, ਘੁੱਗੀ ਵਰਗਿਆਂ ਨੇ, ਜਿਹੜੇ ਕੌਮ ਨੂੰ ਪਾਗਲ ਬਣਾ ਕੇ ਕਰੋੜਾਂ ਰੁਪਈਆ ਇਕੱਠੇ ਕਰਕੇ ਲੈ ਜਾਣਗੇ, ਤੇ ਪਰ ਜਦੋਂ ਖੜਨਾ ਸੀ ਕੌਮ ਦੇ ਨਾਲ ਤੇ ਉਦੋਂ ਉਦੋਂ ਇਹਨਾਂ ਦੇ ਕਰਮਜੀਤ ਅਨਮੋਲ ਯਾਦ ਆ ਗਿਆ ਸੀ। ਉਦੋਂ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ ਆਈ, ਉਦੋਂ ਇਹਨਾਂ ਨੂੰ ਕੋਈ ਕੁਰਬਾਨੀ ਯਾਦ ਨਹੀਂ ਆਈ, ਉਦੋਂ ਉਦੋਂ ਇਹਨਾਂ ਨੂੰ ਇਹ ਨਹੀਂ ਦੇਖਿਆ ਕਿ ਜੇ ਕਿਤੇ ਉੱਨੀ ਇੱਕੀ ਹੋ ਗਈ, ਭਾਈ ਸਰਬਜੀਤ ਖਾਲਸਾ ਖਾਲਸਾ ਜੀ ਹਾਰ ਗਏ ਤੇ ਕੀ ਮੂੰਹ ਦਿਖਾਉਣਗੇ ਯਾਰ। ਉਦੋਂ ਇਹਨਾਂ ਦੇ ਕੋਈ ਯਾਦ ਨਹੀਂ ਆਇਆ। ਅੱਜ ਅੱਜ ਕਰੋੜਾਂ ਰੁਪਈਆ ਕਮਾਉਣਾ ਹੈ, ਅੱਜ ਸਿਰਾਂ ਤੇ ਪੱਗਾਂ ਨੇ ਤੇ ਅੱਜ ਹੱਥ ਜੋੜਦੇ ਫਿਰਦੇ ਐ। ਅੱਜ ਕਹਿੰਦੇ ਆ ਸਾਡੀ ਮੂਵੀ ਦੇਖੋ। ਜਦੋਂ ਤਾਂ ਗਰਾਊਂਡ ਲੈਵਲ ਤੇ ਖੜਨਾ ਉਦੋਂ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ, ਤੇ ਜਦੋਂ ਸਿਨੇਮਿਆਂ ਦੇ ਵਿੱਚ ਆਪਣੀ ਫਿਲਮ ਲਾਉਣੀ ਹੈ ਉਦੋਂ ਇਹ ਕਿਰਦਾਰ ਵੀ ਸਿੱਖਾਂ ਵਾਲੇ ਨਿਭਾਉਂਦੇ ਆ, ਤੇ ਉਦੋਂ ਇਹ ਕੁਝ ਕੁ ਟਾਈਮ ਲਈ ਬਣ ਵੀ ਸਿੱਖ ਜਾਂਦੇ ਆ ਤੇ ਕਰੋੜਾਂ ਰੁਪਈਆ ਲੈ ਕੇ ਤਿੱਤਰ ਹੋ ਜਾਂਦੇ ਆ। ਓਏ ਭਰਾਵੋ, ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਸਮਝੋ ਪੰਜਾਬੀਓ। ਮੈਂ ਸਿੱਖ ਭਰਾਵਾਂ ਨੂੰ ਸਮਝਾਉਣਾ ਚਾਹਣਾ ਕਿ ਇਹ ਪਹਿਰੂਪੀਏ ਨੇ, ਸਿੱਖ ਨਹੀਂ ਹੈਗੇ। ਜਦੋਂ ਇਹਨਾਂ ਨੇ ਫਿਲਮਾਂ ਬਣਾਉਣੀਆਂ ਨੇ ਸਾਡਾ ਆਸਰਾ ਤੱਕਦੇ ਆ, ਕਿਉਂਕਿ ਸਭ ਤੋਂ ਉੱਚੇ ਕਿਰਦਾਰ ਜੇ ਹੈਗੇ ਤਾਂ ਸਿੱਖਾਂ ਦੇ ਆ, ਸਭ ਤੋਂ ਵੱਧ ਕੁਰਬਾਨੀਆਂ ਹੈਗੀਆਂ ਨੇ ਤਾਂ ਸਿੱਖਾਂ ਦੀਆਂ ਨੇ। ਇਹ ਕਿਰਦਾਰ ਸਿੱਖਾਂ ਦੇ ਦਿਖਾਉਂਦੇ ਆ ਫਿਲਮਾਂ ਦੇ ਵਿੱਚ, ਪਰ ਅਸਲ ਦੇ ਵਿੱਚ ਕਿਰਦਾਰ ਨਹੀਂ ਬਣਾ ਪਾਏ ਆਪਦੇ। ਜਦੋਂ ਗਰਾਊਂਡ ਪੱਧਰ ਤੇ ਖੜਨਾ ਹੈ ਉਦੋਂ ਇਹ ਭੁੱਲ ਜਾਂਦੇ ਆ ਕਿਰਦਾਰਾਂ ਨੂੰ, ਉਦੋਂ ਇਹਨਾਂ ਦੇ ਯਾਦ ਨਹੀਂ ਆਉਂਦੇ, ਉਦੋਂ ਇਹ ਫਿਰ ਸਰਦਾਰਾਂ ਨੂੰ ਭੁੱਲ ਕੇ ਨਚਾਰਾਂ ਨਾਲ ਖੜਦੇ ਆ। ਤੇ ਅੱਜ ਤੇ ਅੱਜ ਇਹ ਆਪਣੇ ਆਪ ਨੂੰ ਬੜੇ ਸਿੱਖ ਕਹਾਉਣ ਕਹਾਉਣ ਲੱਗੇ ਹੋਏ ਆ ਕਿ ਸਾਡੇ ਵਰਗਾ ਕੋਈ ਸਿੱਖ ਹੀ ਹੈ ਨਹੀਂ, ਅਸੀਂ ਸਿੱਖੀ ਤੇ ਫਿਲਮ ਬਣਾਈ ਹੈ। ਓਏ ਭਰਾਵੋ, ਗਰਾਊਂਡ ਪੱਧਰ ਤੇ ਵੀ ਸਿੱਖੀ ਨਾਲ ਖੜ ਜਿਆ ਕਰੋ, ਉਦੋਂ ਕਿਉਂ ਨਹੀਂ ਯਾਦ ਆਉਂਦੀ ਸਿੱਖੀ? ਅੱਜ ਸਾਡੇ ਲੋਕ ਵੀ ਭਾਵੁਕ ਹੋ ਕੇ ਇਹਨਾਂ ਦੀ ਫਿਲਮ ਦੇਖਣ ਜਾਣਗੇ ਤੇ ਇਹਨਾਂ ਨੂੰ ਕਰੋੜਾਂ ਰੁਪਈਆ ਐਨ ਗਿਫਟ ਦੇ ਵਿੱਚ ਹੱਥ ਤੇ ਧਰ ਦੇਣਗੇ ਵੀ ਆਹ ਚੱਕੋ। ਭਾਵੇਂ ਤੁਸੀਂ ਗਰਾਊਂਡ ਪੱਧਰ ਤੇ ਸਿੱਖੀ ਦੇ ਖਿਲਾਫ ਹੋ, ਭਾਵੇਂ ਗਰਾਊਂਡ ਪੱਧਰ ਤੇ ਸਿੱਖੀ ਦਾ ਵਿਰੋਧ ਕਰਦੇ ਹੋ, ਪਰ ਤੁਸੀਂ ਅੱਜ ਸਾਡੀ ਤੇ ਫਿਲਮ ਬਣਾਤੀ, ਆਹ ਚੱਕੋ ਕਰੋੜਾਂ ਰੁਪਈਆ ਤੇ ਬੰਬੇ ਬਹਿ ਜਾਓ ਜਾ ਕੇ, ਤੇ ਅਗਲਿਆਂ ਨੂੰ ਕਮਾ ਕੇ ਦੇ ਦੇਣਗੇ, ਸੱਤ ਅੱਠ ਪੀੜ੍ਹੀਆਂ ਨਹੀਂ ਮੁੱਕਦਾ। ਅਸੀਂ ਇਦਾਂ ਦੇ ਹੋ ਗਏ ਆਂਗੇ। ਇਹ ਇਹੀ ਗਿੱਪੀ ਗਰੇਵਾਲ ਛੋਟੇ ਐਕਟਰਾਂ ਨੂੰ ਇਹਨੇ ਹੀ ਉੱਠਣ ਦਿੱਤਾ। ਜਿੰਨੇ ਛੋਟੇ ਐਕਟਰ ਉੱਠਣਾ ਚਾਹੁੰਦੇ ਸੀ, ਇਹਨੇ ਗਿੱਚੀ ਤੋਂ ਮਰੋੜ ਕੇ ਦੱਬ ਤੇ। ਇਹੀ ਗਿੱਪੀ ਗਰੇਵਾਲ ਹੈ। ਤੇ ਅੱਜ ਯਾਦ ਮੈਂ ਕਿਹਾ ਸੀ ਉਦੋਂ ਵੀ ਕਿ ਪੰਜਾਬੀ ਉਹ ਆਉਣਗੇ, ਇਹ ਫਿਲਮਾਂ ਬਣਾਉਣਗੇ, ਕਿਰਦਾਰ ਸਿੱਖਾਂ ਦੇ ਚਾਹੁਣਗੇ, ਪਰ ਕਰੋੜਾਂ ਰੁਪਏ ਕਮਾ ਕੇ ਚਲੇ ਜਾਣਗੇ। ਜਦੋਂ ਸਾਨੂੰ ਲੋੜ ਹੋਊ, ਜਦੋਂ ਅਸੀਂ ਕਿਤੇ ਇਹਨਾਂ ਨੂੰ ਕਹਾਂਗੇ ਗਰਾਊਂਡ ਪੱਧਰ ਤੇ ਆ ਕੇ ਕੌਮ ਨਾਲ ਖੜੋ, ਉਦੋਂ ਇਹਨਾਂ ਨੇ ਖੜਨਾ ਨਹੀਂ, ਉਦੋਂ ਇਹਨਾਂ ਨੇ ਨਚਾਰਾਂ ਸਾਥ ਦੇਣਾ। ਅੱਜ ਉਹੀ ਗੱਲ ਹੋ ਗਈ ਪੰਜਾਬੀਓ, ਅੱਜ ਉਹੀ ਗੱਲ ਹੋ ਗਈ। ਮੈਂ ਆਪਣੀ ਕੌਮ ਨੂੰ ਕਹਿਣਾ ਚਾਹਣਾ ਕਿ ਜੇ ਕੌਮ ਅੱਜ ਇਹਨਾਂ ਦਾ ਬਾਈਕਾਟ ਕਰੇ ਤਾਂ ਇਹਨਾਂ ਨੂੰ ਅਕਲ ਆਊਗੀ, ਇਹਨਾਂ ਨੂੰ ਪਤਾ ਲੱਗੂਗਾ ਕਿ ਜਿਹੜੇ ਸਿੱਖਾਂ ਦੇ ਸਿਰ ਤੋਂ ਅਸੀਂ ਕਰੋੜਾਂ ਰੁਪਏ ਕਮਾਉਨੇ ਆ, ਗਰਾਊਂਡ ਪੱਧਰ ਤੇ ਵੀ ਉਹਨਾਂ ਲਈ ਕੋਈ ਹਾਂ ਦਾ ਨਾਰਾ ਮਾਰ ਦਿਆ ਕਰੀਏ, ਗਰਾਊਂਡ ਪੱਧਰ ਤੇ ਵੀ ਅਸੀਂ ਉਹਨਾਂ ਨਾਲ ਖੜ ਜਿਆ ਕਰੀਏ। ਇਹਨਾਂ ਨੂੰ ਫੇਰ ਅਕਲ ਆਊਗੀ ਪੰਜਾਬੀਓ, ਜੇ ਇਹਨਾਂ ਦੀ ਫਿਲਮ ਦਾ ਤੁਸੀਂ ਬਾਈਕਾਟ ਕਰੋਗੇ। ਪੈਸੇ ਕਮਾਉਣ ਲਈ ਇਹਨਾਂ ਦੇ ਸਿੱਖ ਯਾਦ ਆ ਜਾਂਦੇ ਆ, ਤੇ ਪਰ ਜਦੋਂ ਸਿੱਖ ਭਰਾ ਕੋਈ ਜਿਹਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਹੋਵੇ, ਜਿਹਦੀ ਮਾਤਾ ਦੀ ਬਹੁਤ ਵੱਡੀ ਕੁਰਬਾਨੀ ਹੋਵੇ, ਮਾਤਾ ਬਿਮਲ ਕੌਰ ਦੀ, ਉਦੋਂ ਇਹ ਭੁੱਲ ਜਾਂਦੇ ਆ ਕਿ ਸਾਹਮਣੇ ਕੌਣ ਇਲੈਕਸ਼ਨ ਲੜ ਰਿਹਾ ਹੈ। ਉਦੋਂ ਇਹ ਉਦੋਂ ਇਹ ਕਰਮੀਤ ਅਨਮੋਲ ਦੇ ਕਾਗਜ਼ ਵੀ ਭਰਾਉਣ ਆਏ, ਉਹਨੂੰ ਜਿਤਾਉਣ ਵੀ ਆਏ, ਬਹੁਤ ਜ਼ੋਰ ਲਾਇਆ। ਪਰ ਉਹ ਤਾਂ ਫਰੀਦਕੋਟ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਪਹਿਚਾਣ ਕਰ ਲਈ, ਤੁਸੀਂ ਕੌਮ ਦਾ ਸਿਰ ਉੱਚਾ ਕੀਤਾ, ਤੁਸੀਂ ਇੱਕ ਕੌਮੀ ਬੰਦੇ ਨੂੰ ਜਿਤਾਇਆ ਜਿਹਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਆ, ਕਦੇ ਵੀ ਭੁਲਾਈ ਨਹੀਂ ਜਾ ਸਕਦੀ, ਤੁਸੀਂ ਉਹਨੂੰ ਜਿਤਾਇਆ। ਪਰ ਇਹਨਾਂ ਨੇ ਆ ਇਹਨਾਂ ਨਚਾਰਾਂ ਨੇ ਕੋਈ ਕਸਰ ਨਹੀਂ ਛੱਡੀ ਸੀ, ਜਿਹੜੇ ਅੱਜ ਪੱਗਾਂ ਬੰਨ੍ਹ ਕੇ ਸਾਡੀ ਕੌਮ ਤੋਂ ਕਰੋੜਾਂ ਰੁਪਈਆ ਪੈਸਾ ਇਕੱਠਾ ਕਰਨਾ ਚਾਹੁੰਦੇ ਆ। ਇਹਨਾਂ ਨਚਾਰਾਂ ਨੇ ਕੋਈ ਕਸਰ ਨਹੀਂ ਛੱਡੀ ਸੀ, ਪੂਰਾ ਜ਼ੋਰ ਤੱਕ ਲਾਤਾ ਸੀ। ਤਾਂ ਦੇਵ ਖਰੋੜ ਵਰਗੇ ਕਹਿੰਦੇ ਅਸੀਂ ਤਾਂ ਆਪਣੇ ਯਾਰ ਨਾਲ ਖੜੇ ਸੀ। ਉਹ ਫਿਰ ਤੂੰ ਸਿੱਖ ਨਹੀਂ। ਇਤਿਹਾਸ ਪੜ੍ਹ, ਸਿੱਖਾਂ ਦਾ ਕੀ ਹੈ, ਇਤਿਹਾਸ ਦੇ ਵਿੱਚ ਕੀ ਲਿਖਿਆ ਹੈ? ਇਤਿਹਾਸ ਦੱਸਦਾ ਹੈ ਕਿ ਕੌਮ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਤੱਕ ਵਾਰਤੇ ਸੀ, ਆਪਣੇ ਮਾਂ-ਬਾਪ ਤੱਕ ਵਾਰਤੇ ਸੀ।